ਤੇ ਸਿੱਧੇ ਹੀ ਸਾਡੇ ਸਹਿਯੋਗੀ ਪ੍ਰਵੀਨ ਰਿਸ਼ੀ ਜੁੜੇ ਹੋਏ ਨੇ Barnala ਤੋਂ, ਉਹਨਾਂ ਤੋਂ ਜਾਣਕਾਰੀ ਲਵਾਂਗੇ। Barnala ਦੀ ਹਰਸੀਰਤ ਕੌਰ ਦੇ ਵੱਲੋਂ ਮੱਲਾ ਮਾਰਿਆ ਗਿਆ ਹੈ। ਪ੍ਰਵੀਨ, ਕਿਸ ਤਰੀਕੇ ਦਾ ਮਾਹੌਲ ਜਿਹੜਾ ਹੈ ਹਰਸੀਰਤ ਦੇ ਘਰ ਦੇ ਵਿੱਚ ਦੇਖਣ ਨੂੰ ਮਿਲਿਆ, ਜੇਕਰ ਤੁਸੀਂ ਉੱਥੇ ਗਏ ਹੋਗੇ? ਤੇ ਮੁੰਡਿਆਂ ਦਾ ਪਾਸ ਫੀਸਦ ਜਿਹੜਾ ਹੈ ਉਹ 88% ਰਿਹਾ ਹੈ। ਕੁੱਲ 91% ਜਿਹੜਾ ਹੈ ਵਿਦਿਆਰਥੀ ਪਾਸ ਹੋਏ ਨੇ ਇਸ 12ਵੀਂ ਦੇ ਪ੍ਰੀਖਿਆ ਦੇ ਵਿੱਚ ਤੇ 94.3% ਕੁੜੀਆਂ ਪਾਸ ਹੋਈਆਂ ਨੇ। ਉੱਥੇ 88% ਜਿਹੜੇ ਮੁੰਡੇ ਨੇ ਉਹ ਪਾਸ ਹੋਏ ਨੇ। 12ਵੀਂ ਦੇ ਜਿਹੜਾ ਹੈ ਨਤੀਜਾ ਰਿਹਾ ਉਸ ਦੇ ਵਿੱਚ Barnala ਦੀ ਹਰਸੀਰਤ ਕੌਰ ਦੇ ਵੱਲੋਂ ਟੌਪ ਕੀਤਾ ਗਿਆ ਹੈ। ਫਿਰੋਜ਼ਪੁਰ ਦੀ ਮਨਵੀਰ ਦੇ ਵੱਲੋਂ ਜਿਹੜਾ ਹੈ ਦੂਜਾ ਸਥਾਨ ਹਾਸਲ ਕੀਤਾ ਗਿਆ ਤੇ ਮਾਨਸਾ ਦੀ ਅਰਸ਼ ਦੇ ਵੱਲੋਂ ਤੀਜਾ ਸਥਾਨ ਹਾਸਲ ਕੀਤਾ ਗਿਆ ਹੈ। ਤੇ ਤਿੰਨੇ ਜਿਹੜੇ ਵਿਦਿਆਰਥਣ ਨੇ ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲਾ ਸਥਾਨ ਹਰਸੀਰਤ ਦਾ, ਦੂਜਾ ਸਥਾਨ ਮਨਵੀਰ ਅਤੇ ਤੀਜੇ ਸਥਾਨ ਤੇ ਰਹੀ ਹੈ ਅਰਸ਼। ਇਹਨਾਂ ਦੇ ਵੱਲੋਂ ਮੱਲਾ ਮਾਰਿਆ ਗਿਆ ਹੈ। ਕੁੜੀਆਂ ਦੇ ਵੱਲੋਂ ਹੀ ਇਸ ਵਾਰ ਵੀ ਪ੍ਰੀਖਿਆ ਦੇ ਵਿੱਚ ਮੱਲਾ ਮਾਰਿਆ ਗਿਆ 12ਵੀਂ ਦੇ ਪ੍ਰੀਖਿਆ ਦੇ ਵਿੱਚ। ਤੇ ਪੰਜਾਬ ਦੇ ਰਿਜ਼ਲਟ ਜਿਹੜੇ ਨੇ ਡਿਕਲੇਅਰ ਕਰ ਦਿੱਤੇ ਗਏ ਨੇ। ਪੰਜਾਬ ਦੇ ਵੱਲੋਂ PSEB ਦੇ ਵੱਲੋਂ ਅੱਜ 12ਵੀਂ ਦੇ ਨਤੀਜੇ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ ਤੇ ਇਸ ਨਤੀਜੇ ਜਿਹੜੇ ਨੇ ਕਾਫੀ ਸ਼ਾਨਦਾਰ ਰਹੇ ਨੇ। ਲਗਾਤਾਰ ਪੰਜਾਬ ਸਰਕਾਰ ਜਿਹੜੀ ਹੈ ਉਸ ਦੇ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਸੀ ਕਿ ਆਪਣੀ ਸਿੱਖਿਆ ਦਾ, ਪੰਜਾਬ ਦੇ ਵਿੱਚ ਜਿਹੜਾ ਸਿੱਖਿਆ ਦਾ ਮਿਆਰ ਹੈ ਉਸ ਨੂੰ ਉੱਚਾ ਚੁੱਕਿਆ ਜਾਏਗਾ ਤੇ ਕਿਤੇ ਨਾ ਕਿਤੇ ਜਿਹੜੇ ਨਤੀਜੇ ਹੁਣ ਸਾਹਮਣੇ ਆਏ ਨੇ 12ਵੀਂ ਦੇ ਉਹ ਬਿਹਤਰ ਨਜ਼ਰ ਆਏ। ਪਿਛਲੇ ਸਾਲ ਦੇ ਨਾਲੋਂ ਇਸ ਵਾਰ ਦਾ ਨਤੀਜਾ ਜਿਹੜਾ ਹੈ ਬਿਹਤਰ ਰਿਹਾ ਹੈ। ਮਾਨਸਾ ਦੀ ਅਰਸ਼ ਦੇ ਵੱਲੋਂ ਤੀਜਾ ਸਥਾਨ ਹਾਸਲ ਕੀਤਾ ਗਿਆ ਹੈ 12ਵੀਂ ਦੇ ਪ੍ਰੀਖਿਆ ਦੇ ਵਿੱਚ। ਦੂਜੇ ਸਥਾਨ ਤੇ ਜੇਕਰ ਆਪਾਂ ਗੱਲ ਕਰੀਏ ਤਾਂ ਰਹੀ ਹੈ ਮਨਵੀਰ ਕੌਰ ਜੋ ਕਿ ਫਿਰੋਜ਼ਪੁਰ ਦੀ ਹੈ ਤੇ ਪਹਿਲਾ ਸਥਾਨ ਹਰਸੀਰਤ ਦੇ ਵੱਲੋਂ ਹਾਸਲ ਕੀਤਾ ਗਿਆ ਹੈ। Barnala ਦੀ ਹਰਸੀਰਤ ਕੌਰ ਨੇ ਪੂਰੇ ਪੰਜਾਬ ਦੇ ਵਿੱਚ ਟੌਪ ਕੀਤਾ ਹੈ। ਤੇ ਸਾਡੇ ਸਹਿਯੋਗੀ ਪ੍ਰਵੀਨ ਰਿਸ਼ੀ ਜਿਹੜੇ ਨੇ Barnala ਤੋਂ ਸਾਡੇ ਨਾਲ ਜੁੜੇ ਹੋਏ ਨੇ। ਪ੍ਰਵੀਨ, Barnala ਦੀ ਹਰਸੀਰਤ ਦੇ ਵੱਲੋਂ ਟੌਪ ਕੀਤਾ ਗਿਆ ਹੈ। ਫਿਲਹਾਲ Barnala ਦੀ ਹਰਸੀਰਤ ਜਿਹੜੀ ਹੈ ਕਿ ਉਹਨਾਂ ਦੇ ਨਾਲ ਜੇਕਰ ਤੁਹਾਡੀ ਮੁਲਾਕਾਤ ਹੋਈ ਹੋਏਗੀ ਤੇ ਕਿਸ ਤਰੀਕੇ ਦਾ ਮਾਹੌਲ?
ਜੀ, ਮਾਹੌਲ ਬਹੁਤ ਹੀ ਖੁਸ਼ਨੁਮਾ ਮਾਹੌਲ ਹੈ। ਜਿਹੜਾ ਬਰਨਾਲੇ ਦਾ ਸਰਵ ਅਧਿਕਾਰੀ ਸਕੂਲ ਹੈ, ਉਹਦੇ ਵਿੱਚੋਂ ਇਹ 500 ਦੇ ਵਿੱਚ ਹਰਸੀਰਤ ਕੌਰ ਜਿਹੜੀ ਲੜਕੀ ਹੈ, 500 ਦੇ ਵਿੱਚੋਂ 500 ਨੰਬਰ ਲੈ ਕੇ ਜਿਹੜੀ ਕੀ ਹੈ ਇਹ ਪੰਜਾਬ ਦੇ ਵਿੱਚ ਟੌਪ ਹਾਸਲ ਕੀਤਾ। ਇਹ ਮਤਲਬ ਕਿ ਆਪਦੇ ਨਾਨਕੇ ਜਿਹੜੀ ਕਿ ਲੌਂਗੋਵਾਲ ਗਈ ਹੋਈ ਸੀ ਤੇ ਕੁਝ ਟਾਈਮ ਅੱਧਾ ਪੌਣਾ ਘੰਟਾ ਪਹਿਲੇ ਨੂੰ ਪਤਾ ਲੱਗਿਆ ਕਿ ਮੈਂ ਪੰਜਾਬ ਟੌਪਰ ਆਈ ਹਾਂ, ਤਾਂ ਇਹਦੇ ਫਾਦਰ ਵੱਲੋਂ ਲੌਂਗੋਵਾਲ ਤੋਂ ਇਹ ਬਰਨਾਲੇ ਸਕੂਲ ਦੇ ਵਿੱਚ ਕੁਝ ਸਮੇਂ ਬਾਅਦ ਇਹ ਲਿਆਂਦੀ ਜਾ ਰਹੀ ਹੈ ਤੇ ਸਕੂਲ ਵੱਲੋਂ ਪੂਰੇ ਪ੍ਰਬੰਧ ਕੀਤੇ ਜਾ ਰਹੇ ਹੈ। ਤੇ ਇਹ ਜਿਹੜੀ ਕਿ ਬਰਨਾਲੇ ਦਾ ਜੇ ਕਸਬਾ ਹੈ ਧਨੌਲਾ, ਉੱਥੋਂ ਦੀ ਇਹ ਜਿਹੜੀ ਕਿ ਬੱਚੀ ਹੈ ਇਹ ਰਹਿਣ ਵਾਲੀ ਹੈ। ਜੀ
ਬਿਲਕੁਲ ਪ੍ਰਵੀਨ, ਤੇ ਜਿਹੜੇ ਆਪਾਂ ਰਿਜ਼ਲਟ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਦੇ ਨਾਲੋਂ ਇਸ ਸਾਲ ਦਾ ਜਿਹੜਾ ਰਿਜ਼ਲਟ ਹੈ ਉਹ ਬਿਹਤਰ ਰਿਹਾ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਵੀ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਜਿਹੜਾ ਸਿੱਖਿਆ ਦਾ ਮਿਆਰ ਹੈ ਪੰਜਾਬ ਦੇ ਵਿੱਚ ਉਸ ਨੂੰ ਉੱਚਾ ਚੁੱਕਿਆ ਜਾਏਗਾ, ਤੇ ਬਿਹਤਰ ਰਿਜ਼ਲਟ ਕਿਤੇ ਨਾ ਕਿਤੇ ਇਸ ਗੱਲ ਦਾ ਸਬੂਤ ਵੀ ਹੈ ਕਿ ਮਿਆਰ ਜਿਹੜਾ ਉੱਚਾ ਚੁੱਕਿਆ ਗਿਆ ਹੈ।
ਜੀ ਹਰਸਿਮਰਤ ਜੀ, ਇਹ ਗੱਲ ਇਹ ਹੈ ਕਿ ਵੀ ਇਹ ਜਿਹੜਾ ਕਿ ਕਰੀਏ ਗੱਲ ਬਰਨਾਲੇ ਦੀ ਕਰੀਏ, ਬਰਨਾਲੇ ਦੇ ਵਿੱਚ ਇਸ ਬੇਟੀ ਨੇ ਚਾਹੇ ਪੰਜਾਬ ਦੇ ਵਿੱਚ ਬਰਨਾਲੇ ਦਾ ਨਾਮ ਰੋਸ਼ਨ ਕੀਤਾ, ਪਰ ਟੌਪਰ ਦੇ ਵਿੱਚ ਬਰਨਾਲੇ ਦੀਆਂ ਚਾਰ ਲੜਕੀਆਂ ਆਈਆਂ ਨੇ। Barnala ਜ਼ਿਲ੍ਹਾ ਜਿਹੜਾ ਕਿ ਬਹੁਤ ਹੀ ਜ਼ਿਆਦਾ ਅੱਗੇ ਨਾਲੋਂ ਪੰਜਾਬ ਸਿੱਖਿਆ ਬੋਰਡ ਦੇ ਵਿੱਚ ਬਹੁਤ ਹੀ ਜ਼ਿਆਦਾ ਅੱਗੇ ਆ ਰਿਹਾ ਹੈ। ਜੀ
ਤੇ ਤਿੰਨੇ ਜੇਕਰ ਆਪਾਂ ਟੌਪ ਦੀ ਗੱਲ ਕਰਦੇ ਹਾਂ ਪ੍ਰਵੀਨ, ਤਾਂ ਤਿੰਨੇ ਹੀ ਕੁੜੀਆਂ ਨੇ ਜਿਨ੍ਹਾਂ ਦੇ ਵੱਲੋਂ ਮੱਲਾਂ ਮਾਰਿਆ ਗਿਆ ਹੈ।
ਜੀ ਹਾਂ, ਤਿੰਨੇ ਇਹੀ ਮੱਲਾਂ ਮਾਰੀਆਂ ਗਈਆਂ ਨੇ। ਬਰਨਾਲੇ ਦੇ ਦੀ ਜਿਹੜੀ ਲੜਕੀ ਹੈ ਇਹ, ਇਸ ਨੇ 500 ਤੋਂ 500 ਅੰਕ ਪ੍ਰਾਪਤ ਕੀਤੀ ਹੈ ਤੇ ਇੱਕ ਫਿਰੋਜ਼ਪੁਰ ਦੀ ਲੜਕੀ ਹੈ ਜਿਹਨੇ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ ਤੇ ਇੱਕ ਮਾਨਸਾ ਦੀ ਲੜਕੀ ਹੈ ਜਿਹਨੇ ਮਤਲਬ ਥਰਡ ਪੋਜੀਸ਼ਨ ਹਾਸਲ ਕੀਤੀ ਹੈ। ਇਸ ਟਾਈਮ ਜਿਹੜਾ ਮੋਰਚਾ ਉਹ ਲੜਕੀਆਂ ਨੇ ਹੀ ਫੇਰ ਮਾਰ ਕੇ ਦਿਖਾਇਆ ਹੈ।
ਪ੍ਰਵੀਨ, ਕਿੰਨੇ ਕੁ ਵਜੇ ਜਿਹੜਾ ਰਿਜ਼ਲਟ ਹੈ ਇਸ ਨੂੰ ਡਿਕਲੇਅਰ ਕੀਤਾ ਗਿਆ ਸੀ?
ਤਕਰੀਬਨ ਘੰਟਾ ਡੂਢ ਘੰਟਾ ਪਹਿਲਾਂ ਜਿਹੜਾ ਕੀ ਰਿਜ਼ਲਟ ਡਿਕਲੇਅਰ ਕਰ ਦਿੱਤਾ ਗਿਆ ਸੀ। ਉਦੋਂ ਤੋਂ ਹੀ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਮੇਰੀ ਗੱਲਬਾਤ ਹੋ ਗਈ। ਉਹ ਕਹਿੰਦੇ ਅਸੀਂ ਪ੍ਰੋਗਰਾਮ ਮਿੱਥਿਆ ਹੋਇਆ ਕਿ ਬੇਟੀ ਨੂੰ ਹੈ ਜਿਹੜਾ ਅਸੀਂ ਇੱਥੇ ਮਤਲਬ ਕਿ ਲੈ ਕੇ ਆ ਰਹੇ ਹਾਂ ਸਕੂਲ ਦੇ ਵਿੱਚ। ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਬੇਟੀ ਨੂੰ ਉਸਨੂੰ ਸਨਮਾਨਿਤ ਕਰਾਂਗੇ ਤੇ ਉਸ ਤੋਂ ਬਾਅਦ ਉਸ ਨੂੰ ਉਹਦੇ ਘਰੇ ਭੇਜਾਂਗੇ।
ਤੇ ਹਰਸੀਰਤ ਜੋ ਕਿ Barnala ਦੇ ਵਿਖੇ ਟੌਪ ਕੀਤਾ ਹੈ, ਕਿਹੜੇ ਸਕੂਲ ਤੋਂ ਜਿਹੜੀ ਹੈ ਹਰਸੀਰਤ ਬਿਲੋਂਗ ਕਰਦੀ ਹੈ?
ਤੇ ਅਸੀਂ ਵੀ ਉਸ ਤੋਂ ਬਾਅਦ ਉਹਨਾਂ ਦੇ ਘਰੇ ਜਾ ਕੇ ਆਵਾਂਗੇ। ਜੀ ਇਹ ਜਿਹੜਾ ਸਰਵ ਸਰਕਾਰੀ ਸਕੂਲ ਹੈ, ਵਿੱਦਿਆ ਮੰਦਰ ਹੈ, ਉਸ ਤੋਂ ਇਹ ਜਿਹੜੀ ਹੈ ਬਿਲੋਂਗ ਕਰਦੀ ਹੈ, ਜਿਹੜਾ ਕਿ ਇਹ ਪਲੱਸ 2 ਤੱਕ ਦਾ ਇਹ ਸਕੂਲ ਹੈ, ਜਿਹੜਾ ਸ਼ਹਿਰ ਦੇ ਵਿਚਕਾਰ ਇਹ ਸਕੂਲ ਹੈ, ਜਿਹੜਾ ਕਿ ਸਨਾਤਨੀ ਸਕੂਲ ਹੈ। ਜੀ।
ਤੇ ਪ੍ਰਿੰਸੀਪਲ ਦੇ ਵੱਲੋਂ ਤੇ ਸਕੂਲ ਦੇ ਹੋਰ ਸਟਾਫ ਦੇ ਵੱਲੋਂ ਕੋਈ ਬਿਆਨ ਹੁਣ ਤੱਕ ਸਾਹਮਣੇ ਆਇਆ ਹੈ ਹਰਸੀਰਤ ਨੂੰ ਲੈ ਕੇ?
ਹਰਸਿਮਰਤ ਨੂੰ ਲੈ ਕੇ ਉਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਪਾਈ ਜਾ ਰਹੀ ਹੈ ਤੇ ਉਹਨਾਂ ਦਾ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਤਾਂ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਵੀਰ ਜੀ ਤੁਸੀਂ ਇੱਥੇ ਆਓ, ਇੱਥੇ ਆ ਕੇ ਇੰਟਰਵਿਊ ਲਵੋ ਨਾਲੇ ਬੇਟੀ ਦੀ, ਨਾਲੇ ਮਤਲਬ ਕਿ ਇੱਥੇ ਆ ਕੇ ਬੇਟੀ ਦਾ ਮੂੰਹ ਮਿੱਠਾ ਕਰਾਓ, ਨਾਲੇ ਸਾਡਾ ਮੂੰਹ ਮਿੱਠਾ ਕਰਾਓ। ਸਾਡਾ ਸਕੂਲ ਜਿਹੜਾ ਕਿ ਪੰਜਾਬ ਦੇ ਵਿੱਚ ਅੱਜ ਮਤਲਬ ਕਿ ਰੌਣਕਾਂ ਲੈ ਕੇ ਆਇਆ।
ਪ੍ਰਵੀਨ, ਜੇਕਰ ਆਪਾਂ ਗੱਲ ਕਰੀਏ ਹਰ ਸਾਲ ਦੀ ਤਰ੍ਹਾਂ ਹੀ ਇਸ ਵਾਰ ਵੀ ਕੁੜੀਆਂ ਨੇ ਤਾਂ ਮੱਲਾਂ ਮਾਰੀਆਂ ਹੀ ਹੈ, ਲੇਕਿਨ ਪਾਸਿੰਗ ਫੀਸਦ ਦੀ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਕੁੜੀਆਂ ਹਰ ਸਾਲ ਹੀ ਮੁੰਡਿਆਂ ਦੇ ਨਾਲੋਂ ਅੱਗੇ ਨਿਕਲ ਰਹੀਆਂ ਨੇ।
ਜੀ ਹਾਂ, ਕੁੜੀਆਂ ਹਮੇਸ਼ਾ ਹੀ ਮਤਲਬ ਥੋੜਾ ਜਿਹਾ ਚਿੰਤਨ ਤੋਂ ਰਹਿੰਦੀਆਂ ਨੇ। ਇਸੇ ਕਰਕੇ ਜਿਹੜੇ ਕਿ ਲੜਕੇ ਹੁੰਦੇ ਆ ਉਹ ਚੰਚਲ ਸੁਭਾਅ ਦੇ ਹੁੰਦੇ ਆ। ਉਸ ਕਰਕੇ ਉਹਨਾਂ ਨੂੰ ਐ ਹੁੰਦਾ ਕਿ ਚਲ ਕੋਈ ਗੱਲ ਨਹੀਂ, ਚਾਹੇ ਟੌਪਰ ਹੁੰਦੇ ਆ, ਪੜ੍ਹਨ 'ਚ ਪੂਰੇ ਹੁਸ਼ਿਆਰ ਹੁੰਦੇ ਆ, ਪਰ ਉਹਨਾਂ ਨੂੰ ਚੰਚਲਤਾ ਹੀ ਉਹਨਾਂ ਦੀ ਲੈ ਡੁੱਬਦੀ ਹੈ। ਜਿਹੜੀਆਂ ਬੱਚੀਆਂ ਹੁੰਦੀਆਂ ਨੇ ਉਹ ਥੋੜੀ ਜਿਹੀਆਂ ਸੀਰੀਅਸ ਹੁੰਦੀਆਂ ਨੇ। ਸੀਰੀਅਸ ਹੋਣ ਕਰਕੇ ਉਹ ਜਿਹੜੀਆਂ ਪੜ੍ਹਾਈ ਨੂੰ ਜ਼ਿਆਦਾ ਧਿਆਨ ਦੇ ਨਾਲ ਮਤਲਬ ਦੇਖਦੇ ਨੇ। ਇਸ ਕਰਕੇ ਜਦੋਂ ਵੀ ਦੇਖਿਆ ਗਿਆ ਤਾਂ ਜਿਹੜੀਆਂ ਲੜਕੀਆਂ ਨੇ ਉਹ ਹੀ।